Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਅੱਜ ਬਾਈ ਕਹਿੰਦਾ ਰਿਕਾਰਡ ਤੋੜਾਂਗੇ, ਅੱਜ ਦਿਖਾਵਾਂਗੇ ਪੰਜ ਗਾਵਾਂ। ਐ ਸਮਝ ਲਓ ਵੀ ਅੱਜ ਸੱਜਣੋ ਰੇਲ ਦੇ ਡੱਬਿਆਂ ਜਿੱਡੀਆਂ ਜਿੱਡੀਆਂ ਬੱਛੀਆਂ ਦਿਖਾਵਾਂਗੇ, ਕੋਠਿਆਂ ਜਿਹੜੀਆਂ ਜਿਹੜੀਆਂ। ਇੱਕ ਦਿਖਾਵਾਂਗੇ sahiwal ਦਾ ਨਗੀਨਾ, ਇਹ ਸਾਰਿਆਂ ਤੋਂ ਵੱਡੀ ਆ, ਦੰਦਾਂ 'ਚ ਹੈਗੀ ਆ ਦੋ ਦੰਦ। ਦੰਦ ਵੀ ਇਹਦੇ ਆਪਾਂ ਵੀਡੀਓ ਦੇ ਵਿੱਚ ਹੀ ਚੈੱਕ ਕਰਵਾਵਾਂਗੇ। ਸੂਈ ਹੋਈ ਹੈਗੀ ਆ ਬੱਛੀ ਇਹਨਾਂ ਚੋਂ ਇੱਕ, ਤੇ ਬਾਕੀ ਗੱਬਣ ਨੇ, ਜਿਵੇਂ ਆਹ ਨਗੀਨੇ ਆ ਗਿਆ ਦੇ। ਇੱਥੇ ਇੱਥੇ ਮਾਰੀ ਕਰੀ ਕੈਮਰਾ, ਇੱਥੋਂ ਇੱਥੋਂ ਦਿਖਾ ਦੇ। ਇਹ ਤਿਆਰੀ 'ਚ ਹੀ ਨੇ ਕੇਸ, ਤਕਰੀਬਨ ਆਥਣ ਸਵੇਰ ਹੀ ਜਾਂਦੇ ਨੇ। ਤੇ ਬਾਕੀ ਅੱਜ ਬਾਈ ਨਾਲ ਕਰਾ ਦੇਣਾ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਚਮਕੌਰਿਆ ਫਿਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ।
ਹੋਰ ਕਿਵੇਂ ਆ?
ਵਧੀਆ ਵਧੀਆ, ਪਰਮਾਤਮਾ ਦੀ ਚੜ੍ਹਦੀ ਕਲਾ ਜਮਾਂ।
ਚੜ੍ਹਦੀ ਕਲਾ? ਕਿਹੜੇ ਬੰਨਿਓ ਕਰ ਲਈਏ ਸ਼ੁਰੂ ਫਿਰ?
ਇੱਧਰ ਸਿਰੇ ਤੇ ਕਰ ਲਓ ਇੱਕ ਪਾਸਾ ਸਾਈਡ ਤੇ।
ਇਧਰਲੇ ਬੰਨਿਓ। ਹਾਂ, ਬਾਈ ਕਹਿੰਦਾ ਇਧਰਲੇ ਬੰਨਿਓ ਕਰਦੇ ਆ ਸਿਰੇ ਤੋਂ ਸਟਾਰਟ।
ਹਾਂ ਹਾਂ
ਇਹ ਸੂਈ ਹੋਈ ਆ?
ਹਾਂ, ਨਾ ਇਹ ਪਰਲੀ ਸੂਈ ਦਾ ਗੱਭਣਾ ਹਲੇ ਭਰਾ।
ਹਾਂ, ਇਹ ਤਾਂ ਗੱਬਣ ਹੈ ਤੇ ਉਹ ਸੂਈ ਤੋਂ ਕਰ ਲੈ ਫਿਰ।
ਹਾਂ, ਸੂਈ ਤੋਂ ਕਰ ਲਾ। ਹਾਂ ਨਾ ਤੁਰ
ਹਾਂ, ਤੋੜ ਦੋ ਗਿਆਨੀ ਜੀ ਖੋਲ ਕੇ। ਇਹਦਾ ਸੂਆ ਕਿਹੜਾ ਚਮਕੌਰ?
ਤਾਜੀ ਸੂਈ, ਦੂਜਾ ਸੂਆ ਵੀਰੇ। ਜੇਰ ਜੂਰ ਦੀ ਪ੍ਰੋਪਰ ਆਪਣੇ ਕੋਲ ਵੀਡੀਓ ਹੈਗੀ, ਜੇਰ ਜੂਰ ਪ੍ਰੋਪਰ ਪੈ ਗਈ, ਚੋਈ ਹੋਈ ਆ ਬੈੜ ਆਪਾਂ।
ਅੱਛਾ,
ਹਾਂ, ਕੱਲ ਸ਼ਾਮ ਦੀ ਸੂਈ ਹੋਈ ਹੈ।
ਕੱਲ ਸ਼ਾਮ ਦੀ ਸੂਈ ਹੋਈ ਆ ਤੇ ਚਬਾਈ ਇਹਦੀ ਬਾਈ ਕਹਿੰਦਾ ਕਰੀ ਹੋਈ ਆ।
ਹਾਂ, ਹੁਣ ਚੋਈ ਹੋਈ ਆ, ਕਰੀ ਹੋਈ ਹੈ। ਇੱਕ ਨੰਬਰ ਚ ਆਵਾਜ਼, ਠੰਡੀ ਸੀਲ ਹੋਈ ਵੀ ਵਧੀਆ ਹੈਗੀ।
ਹਾਂ, ਆਰਡਰ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਇਹਦੀ ਚਬਾਈ ਹੋਈ ਹੋਈ ਆ ਸੱਜਣੋ, ਕਿਉਂਕਿ ਵੀਡੀਓ ਦਾ ਪਲਾਨ ਪਹਿਲਾਂ ਹੈਗਾ ਨਹੀਂ ਸੀ
ਹਾਂ, ਹੈ ਨਹੀਂ, ਹੈ ਨਹੀਂ ਸੀ, ਹੁਣ ਤੁਰਤੇ ਜੇ ਬਣ ਗਿਆ ਆਪਣਾ।
ਤੇ ਮੌਕੇ ਤੇ ਸਿਸਟਮ ਬਣ ਗਿਆ। ਤੇ ਬਾਕੀ ਨੇੜੇ ਆ ਕੇ ਪਾਸ ਕਰਕੇ ਬਾਈ ਤੋਂ ਤੁਸੀਂ ਲਿਜਾ ਸਕਦੇ ਹੋ।
ਹਾਂ ਸੀ, ਇਹ HF cross ਹੀ ਹੈ ਵੀਰੇ ਜਰਾ।
ਕਿਹੜੀ ਨਸਲ ਚ ਆ ਗਈ ਚਮਕੌਰ ਇਹ? ਇਹ ਆ ਗਈ HF cross ਦੇ ਵਿੱਚ, ਸੂਆ ਹੈਗਾ ਦੂਜਾ, ਸੂਈ ਹੈਗੀ ਆ ਕੱਲ ਦੀ।
ਹਾਂ ਹਾਂ, ਕੱਲ ਹੱਥਾਂ ਦੀ ਸੂਈ ਹੋਈ ਆ ਵੀਰੇ।
ਆ ਨਾਲ ਇਹਦੇ ਮੇਲ ਕਾਫ ਆ ਬਾਈ, ਹਨਾ?
ਮੇਲ ਕਾਫ, ਹਾਂ ਬਿਲਕੁਲ।
ਜੇਰ ਜੱਪਿਆ ਸਿਸਟਮ ਆ ਜਿਹੜਾ ਉਹ ਹੈਗਾ ਸੱਜਣੋ ਡਨ ਆ। ਬੋਝ ਕੇ ਕਮਾਲਾ, ਪਰੇਸ਼ਾਨ ਨਾ ਕਰਾ ਚੱਲੇ ਆ। ਇੱਥੋਂ ਕਰੀ ਫੇਸ ਕੁਆਲਿਟੀ ਦੇ ਮਾਰਦੀ।
ਸੀਲ ਠੰਡੀ ਵਾਧੂ ਆ, ਥੋੜਾ ਥੋੜਾ ਬੱਚੇ ਦਾ ਕਰ ਦਿੱਤਾ ਤਾਜੀ ਸੂਈ ਦਾ।
ਠੀਕ ਹੈ, ਚੱਲ ਬਾਈ ਹੌਲੀ ਲੈ ਚੱਲ ਬੋਚ ਕੇ, ਕੋਈ ਨਹੀਂ। ਚਬਾਈ ਇਹਦੀ ਹੋਈ ਹੋਈ ਆ, ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਤੇ ਬਾਕੀ ਗੱਬਣ ਦਿਖਾਊਂਗਾ, ਉਹ ਹੈਗੀਆਂ ਨੇ ਫੁੱਲ ਡਬਲ।
ਹਾਂਜੀ,
1300 ਨੂੰ ਦਰਸ਼ਨ ਉਹਨਾਂ ਦੇ ਕਰਾਤੇ। ਇਹਦੇ ਥੱਲੇ ਕਿੰਨੀ ਕੁ ਬੋਲੀ ਹੋਊ ਚਮਕੌਰ?
ਤੜਕੇ 4 ਕਿਲੋ ਦੁੱਧ ਕੱਢਿਆ ਸੀ ਭਰਾ ਮੇਰਾ।
ਠੀਕ ਆ ਗੱਲ।
ਹਾਂ, ਹੁਣ ਆਪਾਂ ਧਾਰਾ ਮਾਰ ਕੇ ਮਣੇ ਦਿਖਾ ਦਨੇ ਆ।
ਆ ਨਾਲ ਇਹਦੇ ਆ ਗਿਆ ਮੇਲ ਕਾਫ। ਧਾਰਾਂ ਬਾਈ ਕਹਿੰਦਾ ਚਲੋ ਇਹਦੀਆਂ ਦਿਖਾ ਦਿੰਦੇ ਮਾਰ ਕੇ।
ਮੁੱਠੀ ਥਾਣਾ ਵਧੀਆ ਚੰਗਾ ਲੱਗਾ ਤਾਜੀ ਸੂਈ ਦਾ।
ਨਿਆਣਾ ਲੈਂਦੀ ਆ।
ਨਿਆਣਾ ਲੈਂਦੀ ਆ, ਉਹ ਨਿਆਣਾ ਪਾਉਣਾ ਪਾ ਲਾ ਤਾਂ ਨਿਆਣਾ ਪਾ ਵੀ ਦਿੰਦੇ ਜਿਵੇਂ ਜਿਵੇਂ।
ਠੀਕ ਆ ਗੱਲ। ਹਾਂ, ਧਾਰਾਂ ਇਹਦੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਮਾਰ ਕੇ। ਛੱਡ ਦੋ ਜੀ, ਬੱਚਾ ਆ ਗਈ ਬਾਈ।
ਹਾਂ ਹਾਂ ਹਾਂ,
ਹਾਂ, ਬੱਚਾ ਕਰਦੇ ਬੰਨੇ, ਧਾਰਾਂ ਮਾਰ ਕੇ ਦਿਖਾ ਦੇਣਾ ਇੱਕ ਵਾਰੀ ਫੇਰ ਦੱਸ ਦੇਣਾ। ਚਬਾਈ ਬਾਈ ਕਹਿੰਦਾ ਇਹਦੀ ਕਰੀ ਹੋਈ ਆ।
ਤਾਜੀ ਸੂਈ ਦਾ ਬੋਲੀ ਦੱਸੀ ਨਾ। ਲੈ ਬਾਈ, ਲੈ ਲੈ, ਜਮਾ ਗਾੜਾ ਮਾਰੀ ਜਾਂਦਾ ਮਖਿਆਲ ਵਰਗਾ।
ਠੀਕ ਆ ਗੱਲ। ਧਾਰਾਂ ਦਿਖਾ ਦੇ ਮਾਰ ਕੇ।
ਲੈ
ਧਾਰਾਂ ਦੀਆਂ ਆਪਾਂ ਤੁਹਾਨੂੰ ਦਿਖਾ ਦਿੰਦੇ ਮਾਰ ਕੇ ਤੇ ਰੇਟ ਵੇਟ ਦੀ ਗੱਲਬਾਤ ਬਾਈ ਨਾਲ ਕਰਦੇ ਆ। ਪਹਿਲਾਂ ਧਾਰਾਂ ਕਰੋ ਚੈੱਕ ਇਹਦੀਆਂ, ਮਾਰ ਦਿਓ ਜੀ।
ਟੂਟੀਆਂ ਵਰਗੀ ਚਬਾਈ ਆ ਭਰਾ ਮੇਰਾ।
ਚਬਾਈ ਹੈਗੀ ਆ ਫੁੱਲ ਮੋਟੀ। ਅਗਲੇ ਥਣਾਂ 'ਚ ਵੀ ਮਾਰ ਦੇ ਬਾਈ, ਅਗਲਿਆਂ 'ਚ ਮਾਰ ਦੇ, ਓਕੇ ਦੀ ਰਿਪੋਰਟ ਆ ਕੰਮ। ਚਬਾਈ ਚਬੂਈ ਹੈਗੀ ਆ ਫੁੱਲ ਠੋਸ ਤੇ ਫੁੱਲ ਮਜ਼ਬੂਤ ਤੇ ਫੁੱਲ ਮੋਟੀ। ਲੈ ਪੈਸੇ ਦੱਸ ਦੇ ਹੁਣ ਇਹਦੇ ਕਿੰਨੇ ਲਵੇਂਗਾ। ਛੱਡ ਦੇ, ਛੱਡ ਦੇ, ਛੱਡ ਦੇ। ਰੁਪਈਏ ਕਿੰਨੇ ਲਵੇਂਗਾ ਚਮਕੌਰ ਦੇ?
ਰੁਪਈਏ ਮੁੱਲ ਕਰਾ 55 ਕਰਾ 60 ਕਰਾ, 52,000 ਦੀ ਬੈਠ ਦੇ ਦੇਣਾ
ਇਹ ਦੇ ਦਾਂਗੇ ਬੱਚੀ 52 ਦੀ। ਬਸ ਛੱਡ ਦੇ, ਕੋਈ ਗੱਲ ਨਹੀਂ। ਚਬਾਈ ਦਾ ਕੋਈ ਲੇਖਾ ਨਹੀਂ ਹੈਗਾ, ਚਬਾਈ ਇਹਦੀ ਫੁੱਲ ਮੋਟੀ ਆ ਸੱਜਣੋ। ਇਹ ਬਾਈ ਕਹਿੰਦਾ ਦੇ ਦਾਂਗੇ 52,000।
ਸਿਰਫ 52,000, ਕੁੱਲ 52,000 ਹੀ ਲੈਣਾ ਬਸ। ਦੇਖੀ ਲੈ, ਦੇਖੀ
ਹਾਂ, ਇਹਦਾ ਲੈਣਾ ਬਾਈ ਕਹਿੰਦਾ ਸਿਰਫ 52,000 ਰੁਪਿਆ।
ਤੇ ਹੁਣ ਗੈਰੀ ਇਧਰਲੇ ਬੰਨੇ ਲਿਆ ਆ, ਬੱਚੀ ਤੇ ਮਾਰ ਦੇ 2 ਨੰਬਰ ਵਾਲੀ ਤੇ।
ਭਲੂਣ ਬੱਸੀ ਆ ਵੀਰੇ, 2.75 ਸਾਲ ਦੀ, 2.5 ਸਾਲ ਦੀ ਆ ਸਾਰੀ ਇਹ।
ਆਹ ਇਹਦਾ ਆਰਡਰ ਹੀ ਦਿਖਾ ਗੈਰੀ ਪਹਿਲਾਂ, ਜਮੇ ਪੱਕੇ ਆਰਡਰ ਦੀ ਆ, ਫਿਕਸ ਦੀ।
ਹਾਂ, ਉਹਨਾਂ ਬੈਂਕ ਆ ਉਨਾ ਹੀ ਮੂਹਰੇ ਆ ਭਰਾ।
ਤੇ ਰੰਗ ਰੂਪ ਦੀ ਗੱਲਬਾਤ ਕਰ ਲਈਏ, HF ਦੇ ਵਿੱਚ ਆ ਗਈ ਇਹ ਰੰਗ ਦੀ ਡਿਮਾਂਡ ਵੀ ਵਾਲੀ ਆ।
ਇੱਕ ਨਾ ਬਹੁਤ ਚੰਗੀ ਆ ਵੀਰੇ ਭਲੂਣ ਬੱਸੀ ਆ ਇਹ, ਦੰਦਾਂ ਜੀ ਹੋਊ, ਦੰਦ ਚੈੱਕ ਨਹੀਂ ਕਰੇ, ਦੰਦਾਂ ਜੀ ਆ ਬੱਸੀ ਦਾ ਇਹ।
ਪਹਿਲਾ ਸੂਆ ਕੈ ਇੱਕ ਦਿਨ ਕੱਢਦੀ ਆ ਚਮਕੌਰ?
ਦਿਨ 2-4 ਦਿਨ ਲੈ ਜੂ ਵੀਰੇ, ਨਜ਼ਾਰੇ ਦੇ ਦੂ ਭਰਾ ਮੇਰੇ ਜਿਹਨੇ ਰੱਖਣੀ ਆ ਨਾ।
ਠੀਕ ਆ ਜੀ, ਇੱਥੋਂ ਫੇਸ ਕੁਆਲਿਟੀ ਤੇ ਆਰਡਰ ਦੀ ਗੱਲਬਾਤ, ਕਿਉਂਕਿ 2-4 ਦਿਨ ਬਾਈ ਕਹਿੰਦਾ ਕੱਢਦੀ ਆ, ਆਰਡਰ ਰੱਖੂਗੀ ਜਮਾ ਠੋਸ।
ਬਿਲਕੁਲ ਠੋਸ ਆ ਨਾ, ਜਾਤ ਬਰੀਟ ਵਾਲੀ ਆ ਭਰਾ ਮੇਰਿਆ।
ਤੇ ਰੰਗ ਰੂਪ ਦੀ ਉੱਤੋਂ ਫੁੱਲ ਚੌੜੀ ਆ ਗਈ ਹੈ ਨਾ ਬਾਡੀ।
ਹਾਂ, ਬਾਡੀ ਬੂਡੀ ਦੀ ਬਹੁਤ ਚੰਗੀ ਆ, ਜਿੰਨੀ ਹੈਗੀ ਆ, ਜਿੰਨੀ ਸਿਫਤ ਕਰਾਂ ਉਹਨੇ ਉਨੀ ਥੋੜੀ ਆ ਭਰਾ ਮੇਰੇ ਬੱਸੀ ਦੀ।
ਆ ਬਾਡੀ ਦੀ ਚੰਗੀ ਹੈ। ਠੀਕ ਹੈ ਗੱਲ ਆ, ਬਾਡੀ ਦੀ ਚੰਗੀ ਆ, ਉੱਤੋਂ
ਠੰਡੀ ਤੇ ਜਾਤ ਵਾਲੀ ਗਾਂ ਦਾ ਬਸ ਇੱਥੇ ਹੀ ਬਸ ਹੁੰਦਾ ਭਰਾ ਮੇਰਾ।
ਮਜ਼ਬੂਤ ਬਾਡੀ ਦੀ ਆ ਗਈ ਉੱਤੋਂ। ਠੀਕ ਹੈ ਗੱਲ, ਲੈ ਚੱਲ ਇਹਨੂੰ ਮਾੜੀ ਲੰਬੀ ਤੋਰ ਕੇ ਦਿਖਾ ਦੇ।
ਲੰਬੀ ਦਿਖਾ ਦੇ ਕਿਰਾ ਤੋਰ ਕੇ, ਕੋਈ ਪੱਖ ਰਹਿ ਨਾ ਜਾਵੇ ਭਰਾ ਮੇਰਾ।
ਹਾਂ, ਇੱਥੋਂ ਦਿਖਾ ਦੇ ਗੈਰੀ ਓਏ, ਮਾਰ ਕੇ ਦਿਖਾ ਦੇ ਜਮਾ ਇਹਨਾਂ।
ਤੋਰਾ ਤੂਰਾ ਐ ਪਿਆ ਪੈਰਾਂ ਪੂਰਾਂ ਦੀ ਬੜੀ ਸੋਹਣੀ ਸਾਫ ਸੁਥਰੀ ਆ, ਦਿਖਾ ਦੇ ਹੱਥ ਮਾਰ, ਹੁਣ ਦਿਖਾ ਦੇ ਹੱਥ ਮਾਰ ਕੇ ਲੈ।
ਕਮਾ ਲਓ ਜੀ, ਕਮਾ ਲਓ, ਇੱਥੋਂ ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ, ਕਮਾ ਲਓ।
ਜਿੰਨੀ ਫੇਸ ਕੁਆਲਿਟੀ
ਇੱਥੋਂ ਫੇਸ ਕੁਆਲਿਟੀ ਤੇ ਮਾਰ ਇੱਕ ਵਾਰੀ ਗੈਰੀ ਓਏ। ਜਾਤ ਬਰੀਡ ਆ ਗਈ ਬੱਚੀ ਚ ਫੁੱਲ।
ਦੇਖ ਫੇਰ ਦਿਖਾ ਦੇ ਇੱਧਰ, ਹੋਰ ਤੋਰ ਦੇ ਇੱਧਰ ਨੂੰ ਕਰਦੇ ਜਾਂ ਇੱਧਰ ਨੂੰ ਕੇਰਾਂ ਹੋਰ ਹਾਂ ਦਿਖਾ ਦੇ ਕੇਰਾ, ਜਿਵੇਂ ਰਿੰਗ ਜੇ ਦਿਖਾਉਂਦੇ ਉੱਥੇ ਨਾ ਗੁਰੀ।
ਐਂ ਘੁਮਾ ਦੇ ਬਸ, ਉਰੋਂ ਗੋਲ ਚੱਕਰ ਮਾਰ ਦੇ ਉਰੋਂ, ਇੱਥੋਂ ਗੋਲ ਇੱਥੋਂ ਸਾਰੀ ਦਿਖਾ ਦੀ ਗੈਰੀ। ਬਾ ਕਮਾ ਲਾ ਬਾਈ,
ਹੁਣ ਦਿਖਾ ਦੇ ਲੈ ਲੈ ਫੇਸ ਕੁਆਲਿਟੀ ਮਾੜੀ
ਕਮਾ ਲਾ, ਕਮਾ ਲਾ, ਇੱਥੇ ਰੋਕ ਲਾ। ਇੱਥੋਂ ਗੈਰੀ ਫੇਸ ਕੁਆਲਿਟੀ ਤੇ ਮਾਰ ਦੇ ਤੇ ਆ ਗਈ ਜਾਤ ਕੁਆਲਿਟੀ ਚ ਪੂਰੀ ਚ।
ਪੂਰੀ ਫੁੱਲ ਜਾਤ ਬਰੀਟ ਵਾਲੀ ਆ ਭਰਾ ਮੇਰਾ।
ਆ ਲੈ ਚੱਲ ਬਾਈ, ਲੈ ਚੱਲ ਅੰਦਰ ਨੂੰ। ਸੁਭਾਅ ਦੀ ਆ ਗਈ ਬਿਲਕੁਲ ਠੰਡੀ, ਸੂਆ ਸੂੰਦੀ ਆ ਪਹਿਲਾ ਤੇ 2-4 ਦਿਨ ਬਾਈ ਕਹਿੰਦਾ ਕੱਢ ਦੂਗੀ।
ਹਾਂ, 2-4 ਦਿਨ ਰਹਿੰਦੇ ਆ ਵੀਰੇ ਸੂਣ ਦੇ।
ਹਾਂ, ਤੇ ਪ੍ਰਿੰਟ ਬੱਚੀ ਦਾ ਬਾ ਕਮਾਲ ਆ। ਤੇ ਜਾਨ ਦੀ ਗੱਲ ਕਰ ਲਈਏ, ਬੱਚੀ 'ਚ ਜਾਨ ਫੁੱਲ ਆ ਬਾਈ, ਚੜਾਈ ਬਹੁਤ ਆ ਉੱਤੋਂ, ਜਿਵੇਂ ਦੱਸਿਆ ਬਾਈ ਨੇ, ਚੌੜੀ ਬਹੁਤ ਆ ਉੱਤੋਂ, ਚੌੜੇ ਢਾਂਚੇ ਦੀ ਆ ਗਈ ਫੁੱਲ।
ਚੌੜੀ ਬਹੁਤ ਆ ਗੁਰੀ। ਹਾਂ,
ਚਵਾਈ ਦੀ ਕਿਵੇਂ ਨਿਕਲੂ ਚਮਕੌਰ ਸਿੰਘ,
ਜਮਾਂ ਗੂੰ ਦੀ ਮਾਰਦੇ ਆ, ਬਾਹਲੀ ਚੰਗੀ ਨਿਕਲੂ, ਇੱਕ ਨੰਬਰ ਨਿਕਲੂ 100 ਦੀ 100।
ਕਿਉਂਕਿ ਵਪਾਰੀ ਚੇਪਾ ਲਾ ਕੇ ਆਈਡੀਆ ਲਾ ਲੈਂਦਾ ਹੁੰਦਾ ਚਵਾਈ ਦਾ।
ਹਾਂ, ਬਹੁਤ ਚੰਗੀ ਨਿਕਲੂ ਬਾਈ ਬੱਸੀ ਦੀ ਚ ਬਾਈ।
ਇਹਦੇ ਚਮਕੌਰ ਪੈਸੇ ਕਿੰਨੇ ਲਵਾਂਗੇ ਆਪਾਂ?
ਮੁੱਲ ਤਾਂ 70 ਕਰਾ ਲਾ, 65 ਕਰਾ ਲਾ, 62,000 ਦੀ ਬੱਸੀ ਦੇ ਦਾਂਗੇ ਭਰਾ ਮੇਰਾ।
ਇਹ ਦੇ ਦਾਂਗੇ 62,000 ਦੀ।
ਹਾਂ, 62,000 ਦੀ ਦੇ ਦਾਂਗੇ ਬੱਸੀ।
ਇਹ ਬਾਈ ਕਹਿੰਦਾ ਮਿਲੂ 62 ਦੀ। ਆਰਡਰ ਤੇ ਗੈਰੀ ਕੇਰਾਂ ਹੋਰ ਮਾਰ ਦੇ, ਕਿਸੇ ਸੱਜਣ ਨੇ ਦੂਰੋਂ ਮੰਗਾਉਣੀ ਹੁੰਦੀ ਆ ਨਾ, ਤਸੱਲੀ ਕਰਾ ਦੇ।
ਆਨਲਾਈਨ ਮੰਗਾਉਣੀ ਹੁੰਦੀ ਕਿਸੇ ਭਰਾ ਨੇ। ਠੰਡੀ ਸੀਲ ਬਹੁਤ ਹੈ, ਪੂਰੀ ਫੁੱਲ।
ਠੰਡੀ ਬਾਈ ਕਹਿੰਦਾ ਫੁੱਲੇ ਆ।
ਲੈ ਦਿਖਾ ਦੇ ਲੈ,
ਹਾਂ, ਠੰਡੀ ਆ ਗਈ ਪੂਰੀ ਫੁੱਲ ਤੇ ਆਰਡਰ ਰੱਖੂਗੀ ਅੱਗੇ ਪਿੱਛੇ ਦਾ।
ਪੂਰਾ ਪੂਰਾ ਬੈਂਕ ਲੇਵੇ ਦੀ, ਜਿਵੇਂ ਮੈਂ ਬੂਰ ਦੀ ਮੈਂ ਸਾਲਾ ਕੰਮ ਹੀ ਸਿਸਟਮ ਦੇ।
ਇਹ ਮਿਲੂਗੀ 62 ਦੀ। ਇਹਨੂੰ ਕਰਦੇ ਇੱਧਰਲੇ ਬੰਨੇ ਤੇ ਗੈਰੀ ਹੁਣ ਇਹਦੇ ਤੇ ਮਾਰ ਦੇ ਆ ਟਰੱਕ ਤੇ ਓਏ, ਇਹ ਤਾਂ ਟਰੱਕ ਵਾਲਾ ਸਿਸਟਮ ਹੀ ਆ।
62,000 ਦੀ। ਦੂਜੇ ਚੌੜੀ ਚੂੜੀ ਬਾਈ ਇਹਨੇ ਬਾਈ ਜਿਹੜੇ ਬੰਦੇ ਤੋਂ ਖਾਸ ਆਏ ਉਹ ਆਪਾਂ ਇੱਕ ਗੁਰੀ ਊਂ ਤਾਂ ਆਪਾਂ ਕਿਸੇ ਦੀ ਗਾਰੰਟੀ ਦੀ ਚੀਜ਼ ਦੀ ਕਿਸੇ ਲੈਂਦੇ ਨਹੀਂ ਹੁੰਦੇ।
ਨਾੜਾਂ ਨੂੜਾਂ ਬਾਲੀਆਂ ਆਰਡਰ ਦੇ ਇੱਥੋਂ ਦਿਖਾ ਗੈਰੀ, ਭਾਰਤ ਦਾ ਨਕਸ਼ਾ ਹੀ ਆ।
ਜਿਹੜੇ ਬੰਦੇ ਤੋਂ ਇਹ ਫਾਰਮ ਦੇ ਵਿੱਚੋਂ ਲਈ ਹੈ, ਇਹਨੇ ਭਲੂਣ ਨੇ 24 ਕਿਲੋ ਤੋਂ ਕੱਢਿਆ ਹੋਇਆ ਬੈਠ ਦਾ।
ਠੀਕ ਆ, ਪਹਿਲਣ ਦਾ।
ਹਾਂ, ਆਪਣੇ ਨਾਲ ਲੱਗਵੇਂ ਪਿੰਡੋਂ ਹੀ ਲਈ ਹੈ ਇਹ ਮੈਂ।
ਠੀਕ ਆ ਜੀ, ਹਾਂ
ਹਾਂ, 24 ਕਿਲੋ ਜਮਾ ਨੈਟ। ਜੇ ਕਈ ਵਾਰੀ ਆਪਣੇ ਕੋਲੇ ਖੜ ਕੇ ਆਪਾਂ ਚਵਾ ਕੇ ਵੀ ਦੇ ਦਾਂਗੇ ਭਰਾ ਮੇਰਾ।
ਠੀਕ ਆ ਗੱਲ, ਠੀਕ ਆ ਜੀ।
ਹਾਂ, ਖਾਸ ਬੰਦੇ ਤੋਂ ਹੀ ਲਈ ਮੇਰੇ ਤੋਂ। ਹਾਂ ਹਾਂ
ਲੈ ਸੱਜਣੋ, ਜਾਨ ਜੂਨ ਇਹ ਚ ਆ ਗਈ ਫੁੱਲ, ਜਿਵੇਂ ਐ ਸਮਝ ਲਓ ਵੀ ਮੈਂ ਐਸਾ ਇੱਕ ਰਕਮ ਦੀ
ਹਾਂ, ਲੇਵਾ ਬੈਂਕ ਲੇਵੇ ਦੇ ਉਨੀ ਮੂਹਰੇ ਉਨੀ ਅੱਗੇ ਆ।
ਆਰਡਰ ਬਣਾਓਗੇ ਐਨ ਫੁੱਲ ਫਿਕਸ ਤੇ ਬਣਾਊਗੀ ਫੁੱਲ ਡਬਲ ਆਰਡਰ।
ਚੌੜੀ ਪੂਰੀ ਫੁੱਲ ਆ ਭਰਾ ਮੇਰਾ।
ਆਰਡਰ ਇਹਦਾ ਗਿਰਲੈਂਡੋ ਗਾਂ ਨਾਲ ਦਾ ਬਣੂਗਾ।
ਜਮਾ ਕਹੂੰ ਵੀ ਚਾਂਸ ਹੈਗੇ ਗਰਲੈਂਡ ਵਾਲੇ ਇਹਦੇ ਹੈਗੇ ਲੱਸਣ ਦੇ ਮੂਹਰੇ ਭਰਾ ਮੇਰਾ।
ਠੀਕ ਹੈ ਗੱਲ।
ਹਾਂ, ਥੋੜੇ ਜਿਹੇ ਲੱਸਣ ਗਰਲੈਂਡ ਵਾਲੇ ਦੇ ਹੈਗੇ ਆ।
ਇੱਕ ਗੱਲ ਹੋਰ ਦੱਸਦਾ ਨਾ ਵੀ ਆਰਡਰ ਬਣਾਊਗੀ ਗਿਰਲੈਂਡੋ ਨਾਲ ਦਾ, ਬਿਲਕੁਲ ਫੁੱਲ ਜਾਨ ਚ ਆ ਗਈ ਬੱਚੀ। ਤੋਰ ਦੇ ਬਾਈ ਥੋੜੀ ਜਿਹੀ ਹੋਰ ਗਾਂ ਨੂੰ।
ਤੇ ਤੋਰਾ ਤੂਰਾ ਕਰ ਸਕਦੇ ਹੋ ਚੈੱਕ। ਆਰਡਰ ਬਾਈ ਲੱਤਾਂ ਦਾ ਨਾ ਚੌੜੀਆਂ ਕਰਕੇ ਧਰਦੀ ਆ, ਲੱਤਾਂ ਦੀ ਸ਼ੇਪ ਵੀ ਦੱਸਦੇ ਵੀ ਆਰਡਰ ਐਨ ਬਣਾਓ ਭਾਂਡਾ।
ਕੱਦ 2-4 ਦਿਨ ਹਜੇ ਰਹਿੰਦੇ ਆ ਭਾਈ, ਉਹ 2-4 ਦਿਨ ਰਹਿੰਦੇ ਆ ਬੱਸੀ ਦੇ।
ਕਮਾ ਲਓ ਜੀ, ਇੱਥੋਂ ਘੁਮਾ ਲਓ, ਇੱਥੋਂ ਦਿਖਾਈ ਗੈਰੀ ਵਿਊ ਕਰਕੇ ਆਰਡਰ ਅਗਲੇ ਬੰਨਿਓ। ਇਹ ਇੱਥੋਂ ਪਹਿਲਾਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ।
ਜਾਤ ਦਾ ਬਸ ਆਹੀ ਇੰਨਾ ਵੱਟਾ ਦੇਣਾ GuRi ਦਲਾ ਖੜ ਗਈ ਮੋਜਨ ਨਾ।
ਬੋਝ ਕੇ ਲਿਆ ਬਾਈ, ਹੌਲੀ ਲੈ ਕੇ ਆਈ ਟਕਾਈ ਨਾ ਨੇੜੇ ਫੜ ਕੇ, ਬੋਝ ਕੇ ਡਰਦੀ ਹੈ ਗੈਰੀ ਤੇਰੇ ਸਮਾਨ ਤੋਂ। ਥੋੜਾ ਜਿਹਾ ਥੋੜਾ ਜਿਹਾ ਥੋੜਾ ਜਿਹਾ ਵਿਊ ਕਰਕੇ ਦਿਖਾ ਦੇ,
ਹੌਲੀ ਹੌਲੀ।
ਬੋਝ ਕੇ ਬੋਝ ਕੇ ਬੋਝ ਕੇ ਬੋਝ। ਆਰਡਰ ਦਾ ਉਹੀ ਗੱਲ ਆ ਵੀ ਫੁੱਲ ਫਾਸਮਾ ਹੀ ਆ ਗਿਆ ਜਮੀ। ਆ ਲੈ ਚੱਲ ਬਾਈ ਹੌਲੀ ਹੌਲੀ। ਸੂਆ ਕਿਹੜਾ ਚਮਕੌਰ ਦਾ?
ਸੂਆ ਦੂਜਾ ਵੀਰੇ, ਭਲੂਣ ਨੇ 24 ਕਿਲੋ ਦੁੱਧ ਕੱਢਿਆ ਇਹਦਾ।
ਤੇ ਬਾਕੀ ਇਹਦਾ ਤੁਹਾਨੂੰ ਤੋਰਾ ਵੀ ਜਿਵੇਂ ਪਹਿਲਵਾਨ ਤੁਰਦੇ ਹੁੰਦੇ ਨੇ ਉਹ ਗੱਲਬਾਤ ਆ।
ਬਾਕੀ ਸਿਰੇ ਵੀਰੇ ਲੇਵਾ ਵੀ ਦੱਸਦਾ ਇਹਦਾ ਦੁੱਧ ਵਾਲੇ ਦਾ ਪਸ਼ੂ ਦਾ ਤਾਂ।
ਹਾਂ ਤੋਰਾ ਦੱਸ ਦੂ। ਇੱਥੋਂ ਗੈਰੀ ਅਗਲੇ ਬੰਨੇ ਵੀ ਦਿਖਾ ਦੀ ਸਾਈਡ ਦੀ ਹੋ ਕੇ, ਇਹ ਇੱਥੋਂ ਸਾਈਡ ਦੀ ਹੋ ਕੇ ਵੀ ਦਿਖਾ ਦੇ ਆਰਡਰ ਇਹਦਾ। ਨਾੜਾਂ ਉਹੀ ਗੱਲ ਹੈ, ਪਰ ਅਗਲੇ ਬੰਨੇ ਆਰਡਰ ਬਣਾ ਲਿਆ ਤੇ ਬੈਕ ਤੇ ਆਰਡਰ ਬਣਾਓਗੇ ਯਾਰ ਫੁੱਟਬਾਲ ਬਣ ਕੇ ਸੂਗੀ ਥੱਲੇ ਹਨਾ।
ਭਾਰਤ ਦੇ ਨਕਸ਼ੇ ਵਾਲਾ ਕੰਮ ਹੀ ਹੈ ਜਮਾ। ਹਾਂ, ਬੱਸੀ ਤਾਂ ਦੱਸਦੀ ਆ, ਬੱਸੀ ਆਪ ਹੀ ਗਵਾਹੀ ਭਰੀਆਂ ਤੋਂ ਦੁੱਧ ਵਾਲਾ ਪੀਸ ਆਪ ਹੀ।
ਇੱਥੋਂ ਪੂਰੀ ਦਿਖਾ ਦੀ ਗੈਰੀ, ਬਣੂਗੀ ਬਾਈ ਫੁੱਟਬਾਲ। ਇੱਕ ਗੱਲ ਹੋਰ ਦੱਸਦਾ ਨਾ, ਇਹਨੇ ਟੀਕਾ ਵੀ ਕੋਈ ਨਹੀਂ ਮੰਗਣਾ ਗਰਮੀ ਸਰਦੀ 'ਚ।
ਨਾ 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 ਨਾ, ਉਹ ਤਾਂ ਦੁੱਧ ਵਾਲਾ ਭੰਡਾਰ ਆ ਬਾਈ।
ਤੇ ਇੱਥੋਂ ਅਗਲੇ ਬੰਨੇ ਦਿਖਾ ਨੇੜੇ ਲਾ ਕੇ ਹਰੇਕ ਪੱਖ ਤੋਂ ਤਸੱਲੀ ਕਰਾ ਦੇ। ਇਹਦੇ ਚਮਕੌਰ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਪੈਸੇ ਦੇ 80 85 ਮੰਗੀ ਤਾਂ ਵੀ ਭਰਾ ਮੇਰੇ ਦਾ ਥੋੜਾ ਗਾ।
ਠੀਕ ਆ ਗੱਲ।
ਗਵਾਹੀ ਭਰਦਾ ਬੱਸੀ ਆਪ 75,000 ਦੀ ਬੱਸੀ ਦੇ ਦਾਂਗੇ ਭਰਾ ਮੇਰਾ।
ਇਹ 73,000 ਲੈਣ ਦੇ, 75 ਦੀ
ਗੱਡੀ 'ਚ 75 ਦੀ, ਹਾਂ ਹਾਂ 75 ਦੀ ਬਲੈਰੋ ਗੱਡੀ ਚੜ ਕੇ ਜਾਊਗੀ ਇਹ।
ਇਹਦਾ ਬਾਈ ਕਹਿੰਦਾ ਲੈਣ ਦੇਣ 75 ਹੈ। ਤੇ ਬਾਕੀ ਯਾਰ ਵੱਛੀ ਦੀ ਕੁਆਲਿਟੀ ਬਹੁਤ ਹੈ ਜਾਨ।
ਜੇ ਦੋਨੇ ਜੋੜਾ ਲੈਂਦਾ ਫਿਰ ਆਪਾਂ 100 ਕਿਲੋਮੀਟਰ ਪਹੁੰਚ ਕਰ ਦਾਂਗੇ। ਕੋਈ ਵੀ 100 ਦੋ ਦੋ ਲੈਂਦਾ ਜੋੜਾ ਲੈਂਦਾ ਕੋਈ 100 ਕਿਲੋ ਪਹੁੰਚ ਮੀਟਰ ਕਰ ਦਾਂਗੇ, 100 ਕਿਲੋਮੀਟਰ।
ਠੀਕ ਆ ਗੱਲ, ਠੀਕ ਆ ਜੀ। ਹਾਂ ਤੇ ਆਰਡਰ ਯਾਰ ਇਹਦਾ ਬਾ ਕਮਾਲ ਹੈ, ਗਿਰਲੈਂਡੋ ਨਾਲ ਦਾ ਆਰਡਰ ਆ ਗਿਆ ਵੱਛੀ ਦਾ ਬਿਲਕੁਲ। ਤੇ ਇਦੂ ਅਗਲੇ ਨਗੀਨੇ ਤੇ ਮਾਰਦੇ ਕਰੀ ਓਏ, ਆ ਇਹਦੇ ਤੇ ਮਾਰਦੇ ਦਿਖਾਈ, ਉਰੋਂ ਬਾਹਲੀ ਸੱਟ ਖੜੀ ਆ ਇੱਥੋਂ। ਗਲ ਕੰਬਲ ਦਿਖਾ ਦੇ ਨਾਲੇ ਉਰੋਂ ਲੰਬਾਈ ਲੰਬੂਈ ਦਿਖਾ ਦੇ।
ਤੁਹਾਨੂੰ ਸਾਰੀ ਇੱਕ ਨੰਬਰ ਆ ਭਰਾ ਮੇਰਾ, ਮੂੰਹੋਂ ਦੋ ਦੰਦ ਪਿਓਰ ਦੰਦੀ ਚੈੱਕ ਕਰਾ ਕੇ ਆਪਾਂ ਦਿਖਾਵਾਂਗੇ ਪਰ ਭਰਾਵਾਂ ਨੂੰ।
ਹਾਂ ਲੈ ਦੰਦ ਹੀ ਚੈੱਕ ਕਰਾ ਦੇ ਚਮਕੌਰ ਪਹਿਲਾਂ, ਇਹ ਪਰਲੇ ਬੰਨੇ ਕਰ ਲੈ, ਇਧਰਲੇ ਬੰਨੇ ਆ ਜਾ।
ਹਾਂ ਦੰਦ, ਹਾਂ ਝੋਲਾ ਝੂਲਾ ਬੱਸੀ ਕਿਵੇਂ ਸਿੱਟਦੀ ਤੁਰੀ ਹੁੰਦੀ ਦੇਖੀ ਬਾਈ।
ਹਾਂ ਇੱਧਰ। ਇਹ ਦਿਨ ਕਿੰਨੇ ਕੱਢਦੀ ਆ ਬਾਈ?
ਫੇਰ ਵੀਰੇ 28 ਤਰੀਕ ਨੂੰ ਦਿਨ ਪੂਰੇ ਦੱਸਿਆ ਉਹਨੇ, ਮੈਂ ਕਿਹਾ ਸੌਰੀ 8 ਤਰੀਕ ਨੂੰ, 8 ਤਰੀਕ ਨੂੰ ਦਿਨ ਪੂਰੇ ਦੱਸਿਆ ਉਹਨੇ ਵੀਰੇ।
ਕੱਦ ਆ ਗਿਆ ਫੁੱਲ ਵੱਡਾ। ਠੀਕ ਆ ਗੱਲ।
ਹੌਲੀ ਡਰਦੀ ਆ, ਚੱਲ ਪੁੱਤ।
ਬੋਚ ਕੇ ਬੋਚ ਕੇ ਭੀੜ ਕਰਤੀ ਅੱਜ ਤਾਂ।
ਨਹੀਂ ਨਹੀਂ, 8 ਤਰੀਕ ਨੂੰ ਦਿਨ ਦੇ ਪੂਰੇ ਦੱਸਿਆ ਵੀਰੇ, 1 ਤਰੀਕ ਆ, 7 ਦਿਨ ਪੂਰਾ ਦਿਨ ਕਿਹਾ।
ਲੈ ਗੈਰੀ ਦੰਦ ਦਿਖਾ ਦੇ ਜਾ ਕੇ ਨੇੜੇ ਬੋਚ ਕੇ, ਇੱਕ ਵਾਰੀ ਦੰਦ ਚੈੱਕ ਕਰਾ ਦੇ। ਦੰਦਾਂ 'ਚ ਆ ਗਈ ਪਿਓਰ ਦੋ ਦੰਦ, ਗੱਦ ਨੇ ਕਰਾ ਦੇ ਖੜਦੇ।
ਕੋਈ ਨਾ ਦਿਖਾ, ਚੰਗੀ ਤਰ੍ਹਾਂ ਚੈੱਕ ਕਰਾ ਦਿਆਂ।
ਦੰਦਾਂ 'ਚ ਆ ਗਈ ਪਿਓਰ ਦੋ ਦੰਦ ਤੇ ਸੁਭਾਅ ਦੀ ਵੀ ਠੰਡੀ ਆ ਗਈ। ਆ ਜਾ ਮੁੜਿਆ ਪਛਾਣ ਨੂੰ।
ਠੰਡੀ ਆ, ਹਾਂ ਹਾਂ ਦਿਖਾਈਏ ਤੋਰ ਕੇ ਭਰਾ ਮੇਰਾ ਲੈ।
ਕੱਦ ਆ ਗਿਆ ਇਹਦਾ ਫੁੱਲ ਵੱਡਾ ਬਾਈ, ਪੂਰੇ ਫੁੱਲ ਵੱਡੇ ਕੱਦ ਕਾਠ ਚ ਆ ਗਈ, ਕੁਆਲਿਟੀ ਆ ਗਈ ਟੌਪ।
ਪੂਰਾ ਫੁੱਲ ਵੱਡਾ ਕਰਦਾ ਹਾਈਟ ਦੇ ਵਿੱਚ। ਆ ਦੇਖ ਕੰਬਲਾ ਕੁੰਬਲਾ ਦੇਖਿਆ, ਆ ਦੇ ਕੰਬਲਾ ਭਰਾ, ਆ ਦੇ ਕੰਬਲਾ ਦੇਖ ਕਿਵੇਂ ਲੈ।
ਹਾਂ ਨੇ ਹਾਂ ਬੋਚ ਕੇ ਤੋਰ ਦੇ ਇੱਥੋਂ।
ਤੇ ਆ ਬੰਨ ਦਿਖਾ ਦੇ।
ਇਹ ਆ ਗਈ ਬਾਈ ਫੁੱਲ ਟੌਪ ਕੁਆਲਿਟੀ ਦੀ ਸਾਹੀਵਾਲ ਆ ਗਈ, ਇਹਨੂੰ ਕਹਿੰਦੇ ਹੁੰਦੇ ਆਪਾਂ ਸਿਰਾ ਕਹਿ ਸਕਦੇ।
ਦੋਂਦੀ ਕੱਦ ਹਾਈਟ ਵਾਲੀ, ਇੰਨੀ ਹਾਈਟ ਵਾਲੀ ਘੱਟ ਮਿਲਦੀ ਆ ਭਰਾ।
ਐਡਾ
ਝੋਲਾਂ ਦੇਖ ਕਿਵੇਂ ਲੰਮਾ ਲੰਮਾ ਪੱਲੇ ਵਾ ਪਾਈ ਫਿਰਦੀ ਆ ਉਹਨੀ।
ਕੱਦ ਨਹੀਂ ਮਿਲਦਾ ਐਡਾ ਸਾਹੀਵਾਲ ਚ,
ਹਾਂ ਸਾਹੀਵਾਲ ਦਾ ਵੀਡੀਓ ਦਾ ਭਰਾ ਤੈਂ ਬਹੁਤ ਹੀ ਪਾਈ ਹੋਊਗੀ, ਪਰ ਐਡਾ ਕੱਦ ਮੇਰੇ ਕੋਲ ਪਹਿਲੀ ਵਾਰੀ ਆਈ ਆ ਬੱਸੀ।
ਇਹਦੇ ਨਾਲ ਦਾ ਸੰਦ ਨਹੀਂ ਦੇਖਿਆ ਕਦੇ।
ਹਾਂ ਪਹਿਲੀ ਵਾਰੀ ਬੱਸੀ ਮੇਰੇ ਕੋਲ ਤਾਂ ਪਹਿਲੀ ਵਾਰੀ ਆਈ ਆ ਬਾਈ।
ਠੀਕ ਹੈ ਗੱਲ, ਇਹਨੂੰ ਲੈ ਚੱਲ।
ਤੇ ਹਾਈਟ ਵਾਲੀ ਤੇ ਰੰਗ ਰੁੰਗ ਦਾ, ਹਾਂ ਉੱਥੋਂ ਕੋਲ ਨਹੀਂ ਦੇਖੀ ਹੁਣ।
ਤੇ ਇੱਥੋਂ ਖੁੱਲੇ ਜੇ ਚੋਂ ਘੁਮਾ ਲਈ,
ਤੇ ਰੰਗ ਰੁੰਗ ਬਹੁਤ ਸੋਹਣਾ ਬੱਸੀ ਦਾ।
ਸਾਈਡ ਤੋਂ ਦਿਖਾ ਕੇ ਉਰਲੇ ਬੰਨੇ ਆ।
ਤੇ ਝਾਲਰ ਵੀ ਦਿਖਾ ਦੇ ਥੱਲੇ ਭਰਾ ਮੇਰਾ, ਧੁੰਨ ਤੇ ਝਾਲਰ।
ਤੇ ਇੱਥੋਂ ਦਿਖਾ ਸਾਰੀ, ਇੱਥੋਂ ਦਿਖਾ ਦੇ। ਸ਼ਕੀਨ ਸ਼ਕੂਨ ਫੁੱਲ ਆ, ਬੋਚ ਕੇ ਡਰਾ ਨਾ, ਬੋਚ ਕੇ ਬੋਚ।
ਡਰਦਾ ਨਵੀਂ ਆਈ ਆ, ਅੱਜ ਹੀ ਆਈ ਆਪਣੇ ਕੋਲ ਬਾਈ।
ਇੱਥੋਂ ਫੇਸ ਕੁਆਲਿਟੀ ਤੇ ਮਾਰ, ਇੱਥੇ ਰੋਕੀ ਬਾਈ।
ਇਹ ਪਛਾਣ ਹੋ ਕੇ ਦਿਖਾ ਦੇ, ਇੰਨਾ ਨੇੜੇ ਨਾ ਜਾ ਕੇ ਡਰ ਜਾਂਦੀ ਅਗਲੀ ਵਾਰੀ।
ਸੀਲ ਠੰਡੀ ਤਾਂ ਹੱਦੋਂ ਵੱਧ ਹੈਗੀ। ਲੈ ਹੁਣ ਤਾਂ ਕਿਹੜਾ ਉਹ ਕਰਦਾ ਪਸ਼ੂ, ਕੁਝ ਵੀ ਨਹੀਂ ਕਹਿੰਦੀ ਭਰਾ ਮੇਰਾ।
ਠੀਕ ਹੈ ਗੱਲ। ਹਾਂ, ਬੋਚ ਕੇ ਲੈ ਚੱਲ। ਦੰਦ ਤੁਹਾਨੂੰ ਚੈੱਕ ਕਰਾ ਤੇ ਸਿਰਫ ਦੋ ਦੰਦ ਆ। ਕੱਦ ਵੱਡਾ ਗਿਆ ਇਹਦਾ, ਫੁੱਲ ਡਬਲ ਆ ਤੇ ਦੁੱਧ ਵੀ ਚੰਗਾ ਪਾਊ, ਆਰਡਰ ਬਹੁਤ ਬਣਾਊਗੀ। ਹਜੇ ਦਿਨ ਦਿਨ ਕਿੰਨੇ ਕੁ ਕੱਢੂਗੀ ਬਾਈ?
ਬਾਹਰ ਨਜ਼ਾਰੇ ਪਊ ਬੋਰਾ ਵੀਰੇ, 7-8 ਦਿਨ ਪਿਆ ਹੁਣ ਕਿਹਾ ਨੇ ਬਾਈ ਨੇ।
ਠੀਕ ਹੈ, ਬੋਚ ਕੇ ਬੋਚ ਕੇ, ਧੱਕਾ ਨਾ ਕਰ।
ਕਿਹੜਾ
ਇੱਥੋਂ ਦਿਖਾ ਕਰੀ ਲੰਬਾਈ ਲੰਬੂਈ ਓਏ, ਇਹ ਤਾਂ ਤੈਨੂੰ ਐ ਲੱਗੂ ਵੀ ਯਾਰ ਜਿਵੇਂ ਟੱਠਾ ਹੀ ਖੜਾ ਕੋਈ ਬੜਾ ਵੱਡਾ ਹਨਾ।
ਟਰੱਕ ਵਾਲਾ ਕੰਮ ਹੀ ਇਹਦਾ ਯਾਰ। ਹਾਂ ਬਸ ਝੋਲੀ ਦੇਖ ਕਿੰਨੀ ਝੋਲੀ ਦੇਖੀ ਬਾਈ, ਪੂਰੀ ਪੋਲੀ ਲੋਲੀ ਆ, ਥੱਲੋਂ ਆਇਆ ਪਿਆ ਚੱਡ ਭਰੂ ਗਿਆ ਲੇਵਾ।
ਕਿੰਨੇ ਕਿੰਨੇ ਕੁ ਦਿਨ ਕੱਢੂ? ਇੱਧਰ ਹੀ ਬੰਦੇ, ਕੋਈ ਨਹੀਂ, ਇੱਧਰ ਬੰਦੇ, ਸਾਈਡ ਨੂੰ ਬੰਦੇ ਨੂੰ, ਸਾਈਡ ਨੂੰ ਇਧਰਲੇ ਬੰਨੇ ਬੰਦੇ, ਖੁੱਲੇ ਜਿਹੇ ਚ ਆ ਜਾ, ਸਾਈਡ ਨੂੰ ਬੰਨਦੇ ਵਿੱਚ ਕਿਉਂਕਿ ਪਰੇਸ਼ਾਨ ਹੋਣਗੀਆਂ।
7-8 ਦਿਨ ਕਿਹਾ ਉਹਨੇ ਬਾਈ ਯਾਰ। ਇੱਥੇ ਬੰਦ, ਇੱਥੇ ਬੰਦ, ਇੱਥੇ ਬ੍ਰਦਰ, ਇੱਥੇ ਬੰਦ। ਕੋਈ ਨਾ ਕੋਈ, ਹਾਂ ਥੋੜੀ ਭੀੜ ਜੀ ਕਰੀ ਪਈ ਉੱਥੇ।
ਇੱਥੋਂ ਝਾਲਰ ਝੂਲਰ ਚੈੱਕ ਕਰ ਸਕਦੇ ਹੋ, ਕੱਦ ਵਿੱਡ ਚੈੱਕ ਕਰ ਸਕਦੇ ਹੋ।
ਦਿਖਾ ਦੇ ਇੱਥੇ, ਚੈੱਕ ਕਰਾ ਦੇ। ਲੈ ਗੁੱਠਾਂ ਥਾਂ ਹੁਣ ਬਹੁਤ ਚੰਗਾ, ਮੂੰਹ ਦੇ ਗੁੱਠਾਂ ਦੇ ਮਗਲੇ ਗੁੱਠਾਂ ਬਹੁਤ ਜ਼ਿਆਦਾ ਚੰਗੇ ਨੇ ਭਰਾ ਪੂਰੀ।
ਕਿੰਨੇ ਦਿਨ ਦੱਸਿਆ ਚਮਕੌਰ ਇਹਦੇ?
ਇਹ ਆਹ 8 ਤਰੀਕ ਨੂੰ ਦਿਨ ਪੂਰਾ ਬਾਈ, ਇੱਕ ਦੋ ਦਿਨ ਵੱਧ ਵੀ ਲਿਜਾ ਸਕਦਾ ਪਸ਼ੂ।
ਅੱਜ 1 ਤਰੀਕ ਆ ਗਈ।
ਇਹ 1 ਤਰੀਕ ਆ, 8 ਤਰੀਕ ਨੂੰ ਨਾਲੇ ਮਾਲਕ ਨੇ ਕਿਹਾ।
ਇਹਦਾ ਰੇਟ ਕੀ ਰਹੂਗਾ ਚਮਕੌਰ?
ਮੁੱਲ ਤਾਂ ਇਹਦਾ ਲੱਖ ਵੀ ਕਰਦੇ ਤਾਂ ਵੀ ਥੋੜਾ ਭਰਾ ਮੇਰਾ।
ਠੀਕ ਆ ਗੱਲ।
ਤੇ 65,000 ਦੀ ਬੱਸੀ ਦੇ ਦਾਂਗੇ ਭਰਾਵਾ, ਸਿਰਫ 65,000 ਦੀ।
ਸਿਰਫ
65,000 ਦੀ ਵੀਰੇ ਖਾ ਕੇ ਤਿਆਰ ਨਹੀਂ ਹੁੰਦੀ ਭਰਾ ਮੇਰਾ।
ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ 65,000 ਦੀ।
65,000 ਦੀ ਬੱਸੀ ਦੇ ਦਾਂਗੇ, ਨਹੀਂ ਇੰਨੀ ਤੇ ਤਿਆਰ ਹੁੰਦੀ।
ਕੱਦ ਆ ਗਿਆ ਫੁੱਲ ਵੱਡਾ
ਆ ਦੇਖੀ ਲੈ ਝੋਲੀ ਲੋਲੀ ਪੋਲੀ ਝੋਲੀ
ਤੇ ਹਰੇਕ ਪੱਖ ਤੋਂ ਆ ਗਈ ਲਾਜਵਾਬ।
ਝੋਲੀ ਨਹੀਂ ਇੰਨੀ ਇੰਨੀ ਝੋਲੀ ਨਹੀਂ ਹੁੰਦੀ ਦੇਖੀ ਭਰਾ ਮੇਰੇ ਹਰੇਕ ਦੀ।
ਠੀਕ ਹੈ ਗੱਲ। ਤੇ ਇਹਦਾ ਬਾਈ ਕਹਿੰਦਾ ਲਵਾਂਗੇ 65,000।
ਸਿਰਫ 65,000 ਦੇ ਦਾਂਗੇ ਫਿਰ, 65,000 ਦੀ ਦੇ ਦਾਂਗੇ।
ਤੇ ਹੁਣ ਮਾਰਦੇ ਆਂ, ਘੁੰਮ ਜਾ ਕਰੀ ਇੱਥੋਂ ਇਹਦੇ ਤੇ ਮਾਰਦੇ।
ਇਹ ਦੂਜਾ ਸੂਆ ਸੂਗੀ ਨੇ, ਇਹਨੇ 22-23 ਕਿਲੋ ਇਹਨੇ ਦਿੱਤਾ, ਦੋਨੇ ਇਕੱਠੀਆਂ ਹੀ ਆਈਆਂ ਨੇ ਇੱਕ ਤੋਂ ਇੱਕ ਫਾਰਮ ਚ ਲਈ ਜਦੋਂ ਆਪਾਂ।
ਠੀਕ ਹੈ ਗੱਲ।
ਤੇ ਸੀਲ ਠੰਡੀ ਇਹ ਵੀ ਵਾਧੂ ਦੇਖੀ ਯਾਰ, ਖੜੇ ਮੈਂ ਹੈ।
ਨਾੜਾਂ ਨੂੜਾਂ ਇਹਦੇ ਵੀ ਬਾਲੀਆਂ ਨੇ ਨਾ, ਨਾੜਾਂ ਨੂੜਾਂ ਇਹਦੇ ਵੀ ਬਹੁਤ।
ਲੈ ਇਹ ਬੋਰਾ ਹੈਗਾ ਲੇਵੇ ਦਾ ਵੀ, ਉਹ ਕੰਮ ਨਹੀਂ ਹੈਗਾ। ਲੈ ਮੁੱਠੀ ਵਾਲਾ ਥਣ ਲੱਗਿਆ।
ਥਣ ਥੁਣ ਮੈਸਾਂ ਨਾਲ ਦੀ ਲੱਗਿਆ।
ਹਾਂ ਹਾਂ, ਫੁੱਲ ਸਾਈਜ਼ ਆ ਬਈ ਪੂਰਾ ਇਹ ਵੀ।
ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਵੀ 7-8 ਦਿਨ ਲਊਗੀ ਵੀਰੇ।
7-8 ਦਿਨਾਂ ਦੀ ਕੱਚੀ ਆ।
ਹਾਂ, 22-23 ਕਿਲੋ ਦੁੱਧ ਇਹਦਾ ਭਲੂਣ ਦਾ ਕੱਢਿਆ ਹੋਇਆ ਵੀਰੇ ਇਹਦਾ।
ਠੀਕ ਹੈ ਗੱਲ।
ਹਾਂ, 24-25 ਕਿਲੋ ਦਾ ਬੜੇ ਆਰਾਮਦਾਰੀ ਨਾਲ ਦੇ ਦੂ ਇਹ।
ਠੀਕ ਹੈ ਜੀ। ਤੇ ਕੁਆਲਿਟੀ ਕਬੂਲਟੀ ਆ ਗਈ ਸੱਜਣੋ ਇਹਦੀ ਵੀ ਟੌਪ, ਜਿਵੇਂ ਇਹਦੇ ਨਾਲ ਦੀ ਸਾਹੀਵਾਲ ਤੋਂ ਇੱਕ ਪਹਿਲਾਂ ਦਿਖਾਈ ਆ ਮੈਂ।
ਹਾਂ ਹਾਂ ਹਾਂ,
ਜੇ ਦੋਏ ਕੋਈ ਸੱਜਣ ਲੈ ਜੂਗਾ ਵੀ ਰੰਗ ਲਾ ਦੇਣਗੀਆਂ, ਡਰਮ ਦੁੱਧ ਦਾ ਨੇੜੇ ਲਾ ਦਿਆ ਕਰਨਗੀਆਂ ਤੇ ਨਾਲੇ ਇਹ ਹੈਗੀਆਂ ਨੇ ਗਰਮੀ ਸਰਦੀ ਚੱਲਣ ਵਾਲੀਆਂ ਆਈਟਮਾਂ।
ਨਹੀਂ ਬਾਈ, ਹਾਂ ਭੰਡਾ ਦੁੱਧ, ਹਾਂ ਭੰਡਾ ਗਰਮੀ ਸਰਦੀਆਂ ਨਾਲ ਠੰਡੀਆਂ ਨੇ ਉਹ ਜਾਤ ਵਾਲੀਆਂ, ਉਹ ਕੰਮ ਨਹੀਂ ਹੈਗਾ ਵੀ ਠੰਡੀਆਂ ਨੇ ਲੱਤਾਂ ਮਾਰਨ ਵਾਲੀਆਂ ਕੜਾਈਆਂ ਨਹੀਂ।
ਠੀਕ ਹੈ ਗੱਲ। ਆ ਕਮਾਲ ਆ ਬਾਈ ਇੱਥੋਂ।
ਲੈ ਦਿਖਾ ਦੇ, ਲੈ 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 ਬੋਰਾ ਲੈ ਦੇਖੀ।
ਠੀਕ ਹੈ ਗੱਲ। ਉਰਲੇ ਬੰਨੇ ਘੁਮਾ ਕੇ ਖੜਾ ਲੈ,
ਲੈ
ਉਰਲੇ ਬੰਨੇ ਘੁਮਾ ਲੈ ਇੱਥੋਂ। ਗਹਿਰੀ ਫੇਸ ਕੁਆਲਿਟੀ ਤੇ ਮਾਰਦੀ, ਘੁਮਾ ਲਾ ਬਾਈ ਇੱਥੋਂ। ਕੱਦ ਵੱਡਾ ਆ ਗਿਆ, ਫੁੱਲ ਵੱਡਾ, ਸੂਆ ਆ ਗਿਆ ਦੂਜਾ ਤੇ ਦੁੱਧ ਦਾ ਰਿਕਾਰਡ ਆ ਗਿਆ ਇਹਦਾ ਚੰਗਾ ਪੂਰਾ।
ਆ ਦੇ ਇੱਧਰ ਲੇਵੇ ਦੇ ਵੀ ਉਹ ਦਿਖਾ ਦੇ ਭਰਾ।
ਬੋਚ ਕੇ ਬੋਚ ਕੇ ਘਰ ਕੰਨੀ ਉੱਡਦੀਆਂ ਨਾ, ਇਧਰਲੇ ਬੰਨੇ ਘਰ ਨੂੰ ਉੱਡਦੀਆਂ, ਐ ਨੂੰ ਜਾਂਦੀਆਂ ਨਹੀਂ ਕਰਦੀਆਂ ਚੌੜਾ ਨਾ।
ਘਰ ਨਹੀਂ ਤਾਂ ਫਿਰ ਪਸ਼ੂ ਬਾਈ ਦੇਖ। ਹਾਂ ਨਹੀਂ ਨਹੀਂ ਨਹੀਂ, ਕੁਛ ਨਹੀਂ ਏਦਾਂ ਲੈ ਲੈ
ਇਹ ਨਾੜਾਂ ਨੂੜਾਂ ਵੀ ਆਰਡਰ ਤੇ ਫੁੱਲ ਆ ਗਈਆਂ ਤੇ ਸੁਭਾਅ ਦੀ ਬਾਈ ਕਹਿੰਦਾ ਠੰਡੀ ਤੇ ਥਣ ਥਣੌਟੇ ਨੂੰ ਆ ਗਿਆ ਮੈਸਾਂ ਨਾਲ ਦਾ ਹੀ।
ਠੰਡੀ ਆ ਸੁਭਾਅ ਦੀ ਭਰਾ ਮੇਰੇ, ਇੱਕ ਨੰਬਰ ਆ ਦੇ ਦੇਖੀ ਚੱਲ ਫੇਸ ਬੂਸ ਕੁਆਲਿਟੀ,
ਇੱਥੋਂ ਦਿਖਾ ਗਰੀ ਫੇਸ ਕੁਆਲਿਟੀ ਓਏ। ਇਹ ਇੱਥੋਂ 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 ਇੱਥੇ ਰੋਕ ਲਾ, ਇਧਰਲੇ ਬੰਨੇ ਇੱਥੋਂ ਇੱਥੋਂ।
ਕੱਦ ਵਿੱਡ ਪੂਰੀ ਫੁੱਲ ਆ ਭਰਾ ਮੇਰੇ ਹਾਈਟ ਵਾਲੀ।
ਸ਼ਕੀਨ ਸ਼ਕੂਨ ਫੁੱਲ ਆ ਗਈ ਹੈ ਨਾ।
ਹਾਂ ਹਾਂ ਹਾਂ, ਬੋਦੀ ਵਾਲੀ ਜਮਾ ਬਿਲਕੁਲ।
ਲੈ ਚੱਲ ਬਾਈ ਅੰਦਰ, ਲੈ ਚੱਲ ਅੰਦਰ ਨੂੰ।
ਘੱਗਰਾ ਪਾ ਕੇ ਸੂ ਥੱਲੇ ਬਾਈ ਜਿਹੜਾ ਆਪਾਂ ਕਹਾਂਗੇ ਘੱਗਰੇ ਵਾਲੀ ਦਾ ਥੱਲੋਂ ਦੇਖੋ ਇੰਨਾ ਲੇਵਾ ਲਾ ਕੇ ਸੂ।
ਪੂਰਾ ਆਰਡਰ ਖੁੱਲਾ ਬਣਾਊਗੀ।
ਹਾਂ ਖੁੱਲੇ ਲੇਵੇ, ਦੁੱਧ ਵੀ ਫਿਰ ਉਹੀ ਲੇਵੇ ਦੇ ਵਿੱਚ ਰਹੂਗਾ ਭਰਾ।
ਸੂਆ ਆ ਗਿਆ ਦੂਜਾ, ਸੂਆ ਦੂਜਾ ਤੇ ਇੱਕ ਹਫ਼ਤੇ ਦੀ ਬਾਈ ਕਹਿੰਦਾ ਹੈਗੀ ਆ ਕੱਚੀ।
ਦੂਜਾ ਸੂਆ ਆ ਗਿਆ ਭਰਾ ਮੇਰਾ।
ਇਹਦੇ ਪੈਸੇ ਚਮਕੌਰ ਸਿੰਘ ਕਿੰਨੇ ਲੈ ਦਾਂਗੇ ਆਪਾਂ?
ਇਹ ਮੁੱਲ ਤਾਂ 95 ਕਰਾ 90 ਕਰਾ ਵੀਰੇ, 82,000 ਦੀ ਵੈੜ ਦੇ ਦਾਂਗੇ ਆਪਾਂ ਇਹ।
ਇਹ ਦੇ ਦਾਂਗੇ 82,000 ਦੀ।
ਹਾਂ,
ਤੇ ਨਾੜਾਂ ਨੂੜਾਂ ਅਡਰ ਤੇ ਬਣਾਊਗੀ ਫੁੱਲ, ਜਿਵੇਂ ਆਹ ਜਿਹੜੀ ਇਹਦੇ ਨਾਲ ਖੜੀ ਆ ਇੱਧਰ, ਜੋੜੀ ਇਹ ਲੱਗਦੀ ਆ ਦੋਨਾਂ ਦੀ।
ਜਮਾਂ ਡਿੱਟੋ ਕਾਪੀ ਆ ਭਰਾ।
ਕੱਦ ਬੈਡਾ ਤੇ ਅਡਰ ਕੁਆਲਿਟੀ ਇੱਕੋ ਜਿਹੀ ਅਡਰ ਕੁਆਲਿਟੀ ਆ, ਇੱਕੋ ਜਿਹਾ ਹੀ ਥਣ ਲੱਗਿਆ ਦੋਨਾਂ ਨੂੰ।
ਹਾਂ, ਦੋਨਾਂ ਨੂੰ।
ਇਹ ਦੇਵਾਂਗੇ 82 ਦੀ। ਇਹਦਾ ਕਿੰਨਾ ਸਹੀ ਚਮਕੌਰ?
ਇਹ 75 ਦੀ ਦੇ ਦਾਂਗੇ ਬਾਈ।
ਇਹ 75 ਦੀ।
ਹਾਂ, 100 ਕਿਲੋ ਜੇ ਆਪਾਂ ਕੋਈ ਜੋੜੀ ਲੈਂਦਾ ਭਰਾ ਮੇਰਾ, 100 ਕਿਲੋ ਪਹੁੰਚ ਕਰ ਦਾਂਗੇ ਆਪਾਂ 100 ਕਿਲੋ।
100 ਕਿਲੋਮੀਟਰ ਮਾਰ ਦਿਆਂਗੇ ਪਹੁੰਚ। ਨੰਬਰ ਬੋਲ ਦਿਓ ਜੀ।
ਨੰਬਰ 9779475644 ਵੀਰੇ।
9779475644, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।